ਜਦੋਂ ਵਿੰਝਲ ਮਗਰੀ ਲੈ ਗਿਆ ਮਿਰਜ਼ੇ ਨੂੰ, ਮਗਰੋਂ ਵਿਆਹ ਰੱਖਤਾ ਸਾਹਿਬਾਂ ਦਾ। ਵਿਆਹ ਰੱਖਤਾ ਜੀ, 5-7 ਦਿਨਾਂ ਬਾਅਦ, 2 ਦਿਨਾਂ ਬਾਅਦ, 4 ਦਿਨਾਂ ਬਾਅਦ ਜਦੋਂ ਸਮਾਨ ਸਮੂਨ ਆਉਣ ਲੱਗ ਗਿਆ ਘਰੇ, ਪਤਾ ਲੱਗ ਗਿਆ ਵੀ ਇਹ ਤਾਂ ਗੱਲ ਹੁੰਦੀ ਹੈ ਕੁਛ ਹੋਰ, ਵਿਗੜ ਗਈ, ਵੀ ਵਿਆਹੁਣਗੇ ਮੈਨੂੰ। ਉਹਨੇ ਇੱਕ ਬ੍ਰਾਹਮਣ ਸੀ, ਰੋਜ਼ ਜਾਂਦਾ ਆਉਂਦਾ ਹੁੰਦਾ, ਬ੍ਰਾਹਮਣ ਨੂੰ ਲਾਲਚ ਦੇਣ ਲੱਗੀ, ਕਹਿੰਦੀ ਮੈਂ ਤੈਨੂੰ ਗਾਈਆਂ ਦੇ ਦੂੰ, ਗਾਂ ਦੇ ਦੂੰ, ਪੁੰਨ ਕਰ ਦੂੰ, ਤੇ ਜੇ ਮੇਰਾ ਸੁਨੇਹਾ ਲੈ ਕੇ ਵਗ ਜੀਂ ਇੱਕ, ਵੀ ਮਿਰਜ਼ੇ ਨੂੰ ਸੁਨੇਹਾ ਲਾ ਦੇ। ਭਾਈ ਬਾਹਮਣ ਲਾਲਚ ਆ ਗਿਆ, ਤੁਰਦਾ ਫਿਰਦਾ ਜਾ ਕੇ ਜੀ ਬਾਹਮਣ ਪਹੁੰਚ ਗਿਆ। ਪਹੁੰਚ ਕੇ ਜਾ ਕੇ ਪੁੱਛਣ ਲੱਗ ਗਿਆ ਉੱਥੇ ਵੀ ਮਿਰਜ਼ੇ ਨੂੰ ਮਿਲਣਾ ਹੈ, ਮਿਰਜ਼ੇ ਦਾ ਘਰ-ਬਾਰ। ਕਿਸੇ ਨੇ ਦੱਸਤਾ, ਕਹਿੰਦਾ ਵੀ ਸੱਥ 'ਚ ਉਹ ਖੜ੍ਹਾ ਹੈ। ਜਦੋਂ ਸੱਥ 'ਚ ਗਿਆ ਜਾ ਕੇ, ਉਹਨੂੰ ਉਹਦੇ ਮੋਢੇ ਤੇ ਹੱਥ ਧਰ ਕੇ ਕਹਿਣ ਲੱਗਿਆ ਪੰਡਤ, ਕਹਿੰਦਾ ਵੀ ਐਂ ਕਰਕੇ ਸਾਹਿਬਾਂ ਨੇ ਤੈਨੂੰ ਸੁਨੇਹਾ ਲਾਇਆ, ਸਾਹਿਬਾਂ ਦਾ ਕਾਜ ਰੱਖਤਾ ਸ਼ਾਇਦ, ਵੀ ਮੈਨੂੰ ਤਾਂ ਐਂ ਦੱਸਿਆ ਵੀ ਮੇਰਾ ਸੁਨੇਹਾ ਲਾ ਦੀਂ। ਉਹ ਕਹਿੰਦਾ, ਉਹ ਬਾਹਮਣ ਤੁਸੀਂ ਖਾਣ ਦੇ ਕੁੱਤੇ ਹੁੰਦੇ ਹੋ, ਲੈ ਫੜ 1 ਰੁਪਈਆ ਲੈ ਲੈ ਤੂੰ, ਹੋਰ ਕੀ ਆ, ਸਾਹਿਬਾਂ ਕਿੱਥੋਂ ਸੁਨੇਹਾ ਲਾਊ ਮੈਨੂੰ। ਉਹ ਭਾਈ ਬਾਹਮਣ ਦਾ ਕਹਿੰਦੇ ਗਲ 'ਚ ਗੁੱਸਾ ਹੁੰਦਾ, ਬਾਹਮਣ ਨੂੰ ਗੁੱਸਾ ਆ ਗਿਆ। ਕਹਿੰਦਾ ਉਹ ਜਿਹੜਾ ਗੱਜਿਆ ਕਦੇ ਨਹੀਂ ਬਰਸਿਆ, ਬਰਸਿਆ ਨਹੀਂ ਵੱਟਾਂ ਤੋੜ। ਕਹਿੰਦਾ ਭਾਈਆਂ 'ਚ ਕਰਦਾ ਆਕੜਾਂ, ਬਹਿਣਾ ਮੁੱਛ ਮਰੋੜ। ਜਦੋਂ ਦੇਖੇ ਚੰਦੜ ਆਦਮੀ, ਬੱਕੀ ਲਿਆਏਗਾ ਪੁੱਠੀ ਮੋੜ। ਜਦੋਂ ਰਫਲਾਂ 'ਚ ਛੱਡੀਆਂ ਗੋਲੀਆਂ, ਕਹਿੰਦਾ ਝੰਗੀ ਬੋਲਣਗੇ ਮੋਰ। ਕਹਿੰਦਾ ਉਹ ਸਾਹਿਬਾਂ ਚੰਦਰਾਂ ਨੇ ਲਿਜਾਣੀ ਵਿਆਹ ਕੇ, ਜੱਟਾ ਤੇਰੇ ਝੂਠੇ ਜਾਣਗੇ ਬੋਰ। ਕਹਿੰਦਾ ਮੈਨੂੰ ਐਂ ਕਿਉਂ ਕਹਿਤਾ ਤੈਨੂੰ ਐਂ? ਉਦੋਂ ਬਾਅਦ ਜੀ ਬਾਹਮਣ ਦੇ ਮੋਢੇ ਤੇ ਹੱਥ ਧਰਿਆ, ਘਰੇ ਲੈ ਗਿਆ ਹੌਲੀ ਹੌਲੀ। ਘਰੇ ਲਿਜਾ ਕੇ ਉਹਨੂੰ ਕਹਿਣ ਲੱਗਿਆ ਵੀ ਦੱਸ ਕਿਵੇਂ ਕਿਵੇਂ ਗੱਲ ਹੋਈ ਐ, ਐਂ ਹੋਈ ਐ, ਵਾਹ ਹੋਈ ਐ। ਉਹਨੇ ਦੱਸਤੀ ਸਾਰੀ ਕਹਾਣੀ। ਕਹਿੰਦਾ ਬਾਹਮਣ ਨੂੰ ਦਿੱਤੇ 4 ਰੁਪਈਏ, ਮੋੜਤਾ। ਕਹਿੰਦਾ ਫਿਕਰ ਨਾ ਮੰਨ, ਮੇਰਾ ਸੁਨੇਹਾ ਲਾ ਦੇ, ਮੈਂ ਜ਼ਰੂਰ ਪਹੁੰਚੂਗਾ। ਉਹ ਕਹਿੰਦਾ ਜੀ ਮਗਰੋਂ ਘੋੜੀ ਘਾੜੀ ਤੇ ਹੱਥ ਫੇਰਨ ਲੱਗ ਗਿਆ। ਪਤਾ ਮਾਂ ਨੂੰ ਵੀ ਤੀ, ਭੈਣ ਨੂੰ ਵੀ ਤੀ, ਵਿੰਝਲ ਨੂੰ ਵੀ ਪਤਾ ਸੀ, ਸਾਰੇ ਪਿੰਡ 'ਚ ਹੀ ਪਤਾ ਹੁੰਦਾ ਗੰਦੀ ਗੱਲ ਦਾ ਤਾਂ। ਹੌਲੀ ਹੌਲੀ ਜਾ ਕੇ ਜੀ ਜਦੋਂ ਬਾਹਮਣ ਮੁੜ ਗਿਆ, ਉਹਦੀ ਮਾਂ ਬੋਲੀ, ਕਹਿੰਦੀ ਕੀ ਕਰਦਾ ਭਾਈ ਮਿਰਜ਼ਾ ਤੂੰ? ਕਹਿੰਦੀ ਉਹਨੇ ਡਰਾਇਆ ਵੀ, ਕਹਿੰਦੀ ਕਿੱਧਰ ਤੂੰ ਚੱਲਿਆ ਪੁੱਤ ਮਿਰਜ਼ਾ, ਬੱਕੀ ਤੇ ਹੋਇਆ ਤਿਆਰ। ਕਹਿੰਦਾ ਬੱਕੀ ਤੇ ਹੋਇਆ ਤਿਆਰ, ਵਿਆਹੁਣ ਤੂੰ ਚੱਲਿਆ ਸਾਹਿਬਾਂ ਸਿਆਲ ਨੂੰ, ਹੂਰਾਂ ਵਾਲੀ ਭੈਣ ਜਿਹੜੀ ਪਰੀ, 46 ਮਿਰਜ਼ਾ ਵਿਆਹੁ ਦੀਆਂ ਗੰਦਲਾਂ, 46 ਨਾ ਤੂੰ ਮੂਲ ਵੜੀਂ। 46 ਉੱਬਲਦੇ ਕੜਾਹੇ ਤੇਲ ਦੇ, ਤੇਰੀ ਔਧ ਵੇ ਖੜ੍ਹੀ। ਹਾਥੀ ਲੱਦਿਆ ਜੱਟਾ ਇਸ਼ਕ ਦਾ, ਜਿਹੜਾ ਫਿਰ ਗਿਆ ਗਲੀ ਗਲੀ। ਰੁਗ ਰੁਗ ਕਰਕੇ ਲੋਕਾਂ ਨੇ ਵੰਡ ਲਿਆ, ਉਹ ਸਾਹਿਬਾਂ ਚੰਦਰੀ ਨੇ ਬੰਨ੍ਹ ਲਈ ਭਰੀ। ਭਰੀ ਖੁੱਲ੍ਹ ਗਈ, ਸੁੱਬ ਲਾੜਿਆ ਟੁੱਟ ਗਿਆ, ਜਿਹੜੇ ਆ ਗਏ ਬੱਚੇ ਵਿੱਚ ਲਹਿਰ ਦੇ, ਉਹ ਨਾ ਧਰਦੇ ਧਰੀ। ਸਾਹਿਬਾਂ ਬਣ ਗਈ ਕਾਲੀ ਨਾਗਣੀ, ਉਹ ਜਿਹੜੀ ਤੇਰੇ ਆਣ ਲੜੀ। ਤੂੰ ਜੱਟਾ ਸੱਪਾਂ ਦਾ ਗਾਰੜੂ, ਜਿਹੜੀ ਸਾਹਿਬਾਂ ਕੀਲ ਕੇ ਫੜੀ। ਉਹ ਕਹਿੰਦਾ ਕਾਹਨੂੰ ਬੇਬੇ, ਮੈਂ ਤਾਂ ਜਾਂਦਾ ਹੀ ਨਹੀਂ ਉੱਥੇ, ਮੈਂ ਤਾਂ ਇੱਥੇ ਜਾਂਦਾ, ਮੈਂ ਤਾਂ ਫਲਾਨੇ ਨੂੰ ਮਿਲ ਕੇ ਆਉਣਾ, ਢਿਮਕੇ ਨੂੰ। ਉਹਨੇ ਕੁੜੀ ਕੋਲੇ ਗੱਲ ਕਰੀ।
ਕੁੜੀ ਨੇ ਵੀ ਸਮਝਾیا, ਕੁੜੀ ਕਹਿੰਦੀ, ਕਿੱਧਰ ਤੂੰ ਚੱਲਿਆ ਵੀਰ ਮਿਰਜ਼ਾ, ਬੱਕੀ ਕਰੀ ਤੈਂ ਤਿਆਰ, ਬੱਕੀ ਤੇ ਪਾਈਆਂ ਕਾਠੀਆਂ, ਮੱਚ ਜੂ ਵੇ ਅਹਲਕਾਰ। ਘਰ ਤਾਂ ਤੇਰੀ ਭੈਣ ਦਾ ਕਾਜ ਹੈ, ਬਹਿ ਕੇ ਕਾਜ ਸਮਾਰ। ਅੱਜ ਤੋਂ ਪਰਸੋਂ ਨੂੰ ਚੰਦਰ ਢੁੱਕਣਗੇ ਬਾਬਲ ਆਪਣੇ ਦੇ ਬਾਰ। ਕਹਿੰਦੀ, ਦੋ ਜਾਨੀ ਤੇ ਦੋ ਮਾਨੀ, ਬਾਹਲੇ ਆਉਣਗੇ ਤੇਰੇ ਦੇਖਣ ਹਾਰ। ਪਰਸੋਂ ਪੁੱਛਣਗੇ ਮਿਰਜ਼ਾ ਕਿਹੜਾ ਹੈ, ਮੇਰਾ ਟੁੱਟ ਜੂ ਭੈਣ ਦਾ ਹੰਕਾਰ। ਕਹਿੰਦੀ, ਹੱਥ 'ਚ ਫੜ ਲਓ ਬੋਤਲਾਂ, ਇਕੱਠੇ ਹੋ ਜਾਓ ਜੁੰਡੀ ਦੇ ਯਾਰ। ਕਹਿੰਦੀ, ਹੱਥ 'ਚ ਫੜ ਲਓ ਬੋਤਲਾਂ, ਤੁਹਾਨੂੰ ਭਰ ਭਰ ਦੇਣ ਕਲਾਲ। ਮੈਨੂੰ ਕਿਸੇ ਵੇਲੇ ਦੀਆਂ। ਕਹਿੰਦੀ, ਜਾਣ ਦੇ ਵੀਰਾ, ਮੇਰੀ ਪੱਟੀ ਮੇਜ਼ ਹੋ ਜੂ, ਮੇਰਾ ਵਿਆਹ ਕਰਕੇ ਫਿਰ ਕੁਛ ਕਰਨਾ। ਉਹ ਕਹਿੰਦਾ ਓਏ, ਉਹਦੀ ਗੱਲ ਉਲਝ ਗਈ, ਮਾਵਾਂ ਧੀਆਂ ਨੇ ਗੱਲ ਕਰੀ। ਕਹਿੰਦੀ, ਬੇਬੇ ਮੁੜਦਾ ਨਹੀਂ ਹੈ ਇਹ, ਤੂੰ ਮੇਰੇ ਬਾਪੂ ਕੋਲੇ ਜਾ ਕੇ ਆ। ਵਿੰਝਲ ਕੋਲੇ ਗਈ। ਵਿੰਝਲ ਨੂੰ ਕਹਿਣ ਲੱਗੀ ਵੀ ਐਂ ਕਰਕੇ ਮਿਰਜ਼ਾ ਤਾਂ ਮੌਤ ਦੇ ਮੂੰਹ 'ਚ ਜਾਂਦਾ ਹੈ, ਸਾਥੋਂ ਤਾਂ ਉਹ ਮੁੜਦਾ ਨਹੀਂ ਹੈ, ਅਸੀਂ ਤਾਂ ਜ਼ੋਰ ਲਾ ਲਿਆ ਮਾਵਾਂ ਧੀਆਂ ਨੇ, ਤੂੰ ਮੋੜ ਲੈ ਜੇ ਮੁੜਦਾ ਹੈ। ਉਹ ਕਹਿੰਦਾ, ਮੁੜਨਾ ਤਾਂ ਮੇਰੇ ਕਹੇ ਤੋਂ ਵੀ ਨਹੀਂ, ਚੱਲ ਮੈਂ ਦੇਖਦਾ। ਕਹਿੰਦਾ ਵਿੰਝਲ ਆਇਆ, ਵਿੰਝਲ ਨੇ ਸਮਝਾਇਆ ਮਾੜਾ ਮੋਟਾ। ਕਹਿੰਦਾ ਫੇਰ ਉਹ ਤੁਰਨ ਲੱਗੇ ਮਿਰਜ਼ੇ ਨੂੰ ਦੋਸਤੋ, ਵਿੰਝਲ ਦੇਵੇ ਮੱਤ। ਕਹਿੰਦਾ ਉਹ ਪਰੋਂ ਬਗਾਨੀ ਬੈਠ ਕੇ ਗੱਲ ਕਰੀਏ ਸਮਰੱਥ। ਕਹਿੰਦਾ ਭੱਠ ਰੰਨਾਂ ਦੀ ਦੋਸਤੀ, ਜਿਹਦੀ ਗਿੱਚੀ ਪਿੱਛੇ ਮੱਤ। ਕਹਿੰਦਾ ਕੋਠੇ ਅਸਮਾਨੀ ਪਤੰਗ ਚੜ੍ਹਾਉਂਦੀਆਂ, ਮਗਰੋਂ ਡੋਰਾਂ ਲੈਂਦੀਆਂ ਕੱਟ। ਕਹਿੰਦਾ ਡੋਰਾਂ ਲੈਂਦੀਆਂ ਕੱਟ, ਹੱਸ ਹੱਸ ਲਾਉਂਦੀਆਂ ਯਾਰੀਆਂ, ਰੋ ਕੇ ਦਿੰਦੀਆਂ ਦੱਸ। ਕਹਿੰਦਾ ਹੱਥੀਂ ਯਾਰ ਵਢਵਾਉਂਦੀਆਂ, ਓਏ ਗਾਟੇ ਧਰ ਕੇ ਲੱਤ। ਕਹਿੰਦਾ ਪੁੱਤ ਤੂੰ ਵਿੰਝਲ ਬਾਪ ਦਾ, ਕੋਈ ਪਾਊਗਾ ਸੂਰਮਾ ਹੱਥ। ਨਾਲੇ ਇਸ਼ਾਰਾ ਕਰਤਾ ਜੀ ਉਹਨੂੰ। ਕਹਿੰਦਾ ਉਹਦੀ ਮਾਰੀ ਛਾਲ, ਘੋੜੀ ਜਦੋਂ ਲੈ ਕੇ ਨਿਕਲਿਆ ਬਾਹਰ, ਬਾਹਰ ਉੱਥੇ ਇੱਕ ਪੀਲੋ سی, ਸ਼ਹਿਰੀ ਸੀ ਉਹ ਬਹੁਤ ਤਕੜਾ। ਪੀਲੋ ਨੂੰ ਪਤਾ ਹੈ, ਮਾੜੀ ਗੱਲ ਦਾ ਹਰੇਕ ਨੂੰ ਪਤਾ ਲੱਗ ਜਾਂਦਾ ਪਿੰਡ 'ਚ। ਕਹਿੰਦਾ ਉਹ ਜੀ ਮੈਸਾਂ ਲਈ ਆਉਂਦਾ ਹੈ, ਮੈਸਾਂ ਲਈ ਆਉਂਦਾ ਤੇ ਉਹਨੇ ਘੋੜੀ ਦਾ ਲਗਾਮ ਫੜ ਲਿਆ। ਕਹਿੰਦਾ ਓਏ ਤੂੰ ਭਾਣਜੇ? ਕਹਿੰਦਾ ਮਾਮਾ ਮੈਂ ਤਾਂ ਇੱਥੇ ਜਾ ਕੇ ਆਉਣਾ। ਕਹਿੰਦਾ ਨਾ ਸਾਲਿਆ, ਤੂੰ ਤਾਂ ਮੌਤ ਦੇ ਮੂੰਹ 'ਚ ਜਾਂਦਾ। ਕਹਿੰਦਾ ਜੀ ਉਹਨੇ ਘੋੜੀ ਦਾ ਲਗਾਮ ਫੜਿਆ। ਕਹਿੰਦਾ ਮਾਮਾ ਚੰਗਾ, ਤੂੰ ਆਹ ਖੂਹ ਤੇ ਖੜਿਆ, ਫਿਰ ਆਪਾਂ ਖੂਹ ਦੀ ਸ਼ੈਰ ਲਾ ਕੇ ਸੁਣਾ ਇੱਕ, ਫੇਰ ਮੈਂ ਦੇਖਦਾ। ਕਹਿੰਦਾ ਪੀਲੋ ਦੇ ਭਾਣਜਾ ਖੜੋਤੇ ਖੂਹ ਤੇ, ਖੂਹ ਦੀ ਕਰੇ ਤਦਬੀਰ। ਕਹਿੰਦਾ ਟਿੰਡਾਂ ਭਾਣਜੇ ਮਾਲ ਮਲੱਠੀਆਂ, ਜਿਹੜੀਆਂ ਭਰ ਕੇ ਲਿਆਉਂਦੀਆਂ ਨੀਰ। ਲੱਠ ਭਾਣਜੇ ਐਂ ਫਿਰਦੀ ਜਿਵੇਂ ਸਹੀਆਂ 'ਚ ਫਿਰਦੀ ਹੀਰ। ਕੁੱਤਾ ਭਾਣਜੇ ਲਗ ਲਗ ਵਿਛਰਦਾ ਜਿੱਕੂ ਭੈਣਾਂ ਨਾਲੋਂ ਵੀਰ। ਪਾੜਛਾ ਭਾਣਜੇ ਪਾਣੀ ਐਂ ਬੋਚੇ ਜਿਵੇਂ ਧਰਤੀ ਅੰਬਰੋਂ ਬੋਚੇ ਨੀਰ। ਪਾੜਛੇ ਚੋਂ ਭਾਣਜੇ ਪਾਣੀ ਐਂ ਨਿਕਲੇ ਜਿਵੇਂ ਮੀਂਹਾਂ ਪਿਆਂ ਤੋਂ ਚੱਲਣ ਗਲਹੀਰ। ਕਹਿੰਦਾ ਪਾਣੀ ਭਾਣਜੇ ਕਿਆਰਿਆਂ ਨੇ ਐਂ ਵੰਡ ਲਿਆ ਜਿਵੇਂ ਬਾਹਲੇ ਭਾਈਆਂ ਨੇ ਵੰਡ ਲਿਆ ਸੀਰ। ਨਾਕੀ ਭਾਣਜੇ ਐਂ ਫਿਰਦਾ ਉਹ ਜਿਵੇਂ ਦਰ ਦਰ ਫਿਰੇ ਫਕੀਰ। ਅੱਜ ਤੋਂ ਪਰਸੋਂ ਨੂੰ ਭਾਣਜੇ ਮਰ ਜਾਏਗਾ, ਉਹ ਤੇਰਾ ਆ ਗਿਆ ਵਕਤ ਅਖੀਰ।